ਕਰ ਦਿੰਦਾ, ਆਪ ਹੀ ਬਿੱਧ ਬਣਾ ਦਿੰਦਾ ਸਾਨੂੰ ਅੱਗੇ ਵਧਾਉਣ ਦੀ, ਆਪ ਹੀ ਘਟਾਉਣ ਦੀ ਬਿੱਧ ਬਣਾ ਦਿੰਦਾ, ਆਪ ਹੀ ਸਾਨੂੰ ਅੱਗੇ ਵਧਾਉਣ ਦੀ ਬਿੱਧ ਬਣਾ ਦਿੰਦਾ। ਜਦੋਂ ਸਾਨੂੰ ਵਧਾਉਣਾ ਉਦੋਂ ਵੀ ਰੱਬ ਬਿੱਧ ਬਣਾਉਂਦਾ, ਉਦੋਂ ਹੀ ਮਿੰਟਾਂ ਦੇ ਵਿੱਚ ਬੰਦਾ ਇੱਕਦਮ ਗਾਂਹ ਚਲਾ ਜਾਂਦਾ। ਜਦੋਂ ਕਿਸੇ ਨੂੰ ਘਟਾਉਣਾ ਤੇ ਉਹ ਵੀ ਬਿੱਧ ਰੱਬ ਬਣਾ ਜਾਂਦਾ, ਸਕਿੰਟਾਂ ਦੇ ਵਿੱਚ ਬੰਦਾ ਥੱਲੇ ਆ ਜਾਂਦਾ, ਅਸਮਾਨ ਤੋਂ ਧਰਤੀ ਤੇ ਆ ਜਾਂਦਾ, ਪਿਛਾਂਹ ਚਲਾ ਜਾਂਦਾ। ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੋਇਆ, ਭਿਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭਿਖਾਰੀ। ਔਰੰਗਜ਼ੇਬ ਵਰਗਿਆਂ ਨੂੰ ਦੇਖੋ ਥੱਲੇ ਲੈ ਆਉਂਦਾ। ਔਰੰਗਜ਼ੇਬ ਦਾ ਪਿਓ ਹੈ, ਉਹਨੂੰ ਔਰੰਗਜ਼ੇਬ ਜੇਲ੍ਹ ਵਿੱਚ ਡੱਕ ਦਿੰਦਾ। ਉਹ ਰਾਜੇ ਤੋਂ ਦੇਖੋ ਕਿੱਥੇ ਉਹ ਜੇਲ੍ਹ ਦੇ ਵਿੱਚ ਬੰਦ ਹੋ ਜਾਂਦਾ। ਰਾਜੇ ਤੋਂ ਭਿਖਾਰੀ ਕਰ ਦਿੰਦਾ ਤੇ ਭਿਖਾਰੀ ਤੋਂ ਰਾਜਾ ਬਣਾ ਦਿੰਦਾ। ਗੁਰੂ ਰਾਮਦਾਸ ਜੀ ਕਹਿੰਦੇ, ਮੈਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਘੁੰਮਦਾ ਸੀ, ਮੈਨੂੰ ਕੋਈ ਰੋਟੀ ਨਹੀਂ ਸੀ ਪੁੱਛਦਾ, ਮੈਨੂੰ ਸ਼ਰੀਕ ਆਪਣੇ ਘਰ ਨਹੀਂ ਸੀ ਵੜਨ ਦਿੰਦੇ, ਮੈਨੂੰ ਕੋਈ ਇੱਕ ਵਕਤ ਦੀ ਰੋਟੀ ਨਹੀਂ ਸੀ ਪੂਰੀ ਕੋਈ ਦਿੰਦਾ। ਧੰਨ ਧੰਨ ਗੁਰੂ ਰਾਮਦਾਸ ਜੀ ਕਹਿੰਦੇ ਨੇ ਆਪਣੀ ਬਾਣੀ ਵਿੱਚ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਐ ਚੂਕੇ ਸਭ ਸੋਗ ਸੰਤਾਪੇ। ਕਹਿੰਦੇ ਜਦੋਂ ਉਸ ਨਿਰੰਕਾਰ ਦੀ ਮਿਹਰ ਹੋ ਗਈ, ਉਹਨੇ ਮਿੰਟਾਂ ਸਕਿੰਟਾਂ ਦੇ ਵਿੱਚ ਛਤਰ ਚੜਾ ਕੇ ਰੱਖ ਦਿੱਤੇ। ਜਿਹਨੂੰ ਕੋਈ ਪੁੱਛਦੇ ਨਹੀਂ ਸੀ ਉਹਨੂੰ ਰਾਜਾ ਬਣਾ ਦਿੱਤਾ, ਜਿਹਨੂੰ ਕੋਈ ਪੁੱਛਦਾ ਨਹੀਂ ਸੀ ਉਹਨੂੰ ਬਾਦਸ਼ਾਹ ਪਾਤਸ਼ਾਹ।